ਇਸ ਦੁਨੀਆ 'ਤੇ ਜੋ ਇਨਸਾਨ ਆਇਆ, ਆਖਰ ਉਸਨੇ ਇੱਕ ਦਿਨ ਜਾਣਾ ਹੀ ਹੈ। ਪਰ ਜਦੋਂ ਕੋਈ ਇਨਸਾਨ ਆਪਣੇ ਸਮੇਂ ਤੋਂ ਪਹਿਲਾਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਚਲਾ ਜਾਂਦਾ ਹੈ, ਤਾਂ ਉਸ ਤੋਂ ਵੱਡਾ ਦੁਖਦਾਈ ਉਸ ਪਰਿਵਾਰ ਲਈ ਕੁਝ ਨਹੀਂ ਹੁੰਦਾ। ਸੋ ਇਹ ਤਸਵੀਰਾਂ ਬਠਿੰਡਾ ਦੇ ਪਿੰਡ ਦਿਉਣ ਦੇ ਸ਼ਮਸ਼ਾਨ ਘਾਟ ਦੀਆਂ, ਜਿੱਥੇ ਮਾਸਟਰ ਰਾਜਵਿੰਦਰ ਸਿੰਘ ਉਰਫ ਰਾਜ ਬੜਾ ਹੀ ਨਿੱਘੇ ਸੁਭਾਅ ਦਾ, ਬੱਚਿਆਂ ਨੂੰ ਵਿੱਦਿਆ ਰੂਪੀ ਚਾਨਣ ਸਰਕਾਰੀ ਐਲੀਮੈਂਟਰੀ ਸਕੂਲ ਮੇਨ ਬ੍ਰਾਂਚ ਦਿਉਣ 'ਚ ਦਿੰਦਾ ਰਿਹਾ। ਬਹੁਤ ਹੀ ਦਿਲਦਾਰ ਇਨਸਾਨ, ਬੜੀ ਨਿਮਰਤਾ ਤੇ ਪਿਛਲੇ ਦਿਨਾਂ ਵੀਹ ਪੱਚੀ ਦਿਨਾਂ ਵਿੱਚ ਹੀ ਕੈਂਸਰ ਦੀ, ਬਲੱਡ ਕੈਂਸਰ ਦੀ ਨਾਮੁਰਾਦ ਬਿਮਾਰੀ ਕਾਰਨ ਵੱਖ-ਵੱਖ ਹਸਪਤਾਲਾਂ ਤੋਂ ਹੁੰਦਾ ਹੋਇਆ ਬੀਕਾਨੇਰ ਇਲਾਜ ਵੀ ਚੱਲਿਆ, ਪਰ ਉਸ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ ਬੀਤੀ ਰਾਤ ਬੀਕਾਨੇਰ ਦੇ ਹਸਪਤਾਲ ਵਿੱਚ ਰਾਤ ਦੇ ਦੋ ਵਜੇ ਉਸਨੇ ਆਖਰੀ ਸਾਹ ਲਏ ਤੇ ਉਸ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ। ਉੱਪਰੋਂ ਆਂਹਦੇ ਹੁੰਦੇ ਆ, ਚੰਗੇ ਇਨਸਾਨ ਨੂੰ ਉਹ ਪਰਮਾਤਮਾ ਵੀ ਰੋਂਦਾ, ਉੱਪਰੋਂ ਬਾਰਿਸ਼ ਵੀ ਪੈ ਰਹੀ ਹੈ ਤੇ ਇਸ ਭਾਰੀ ਬਾਰਿਸ਼ ਵਿੱਚ ਹੀ ਮਾਸਟਰ ਰਾਜਵਿੰਦਰ ਸਿੰਘ ਉਰਫ ਰਾਜ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ, ਅੰਤਿਮ ਰਸਮਾਂ ਹੋ ਰਹੀਆਂ। ਸੋ ਨਗਰ ਦਾ ਬੜਾ ਹੀ ਮਾਪਿਆਂ ਦਾ ਸਰਵਣ ਪੁੱਤ, ਪਿਛਲੇ ਸਮੇਂ ਦੌਰਾਨ ਉਸਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਬੜਾ ਸੁਖੀ ਵਸਦਾ ਸੀ ਪਰਿਵਾਰ। ਇਹ ਤੋਂ ਬਾਅਦ ਪਿਤਾ ਦੀ ਬਹੁਤ ਸੇਵਾ ਕੀਤੀ ਰਾਜ ਨੇ ਤੇ ਉਹਦੇ ਪਰਿਵਾਰ ਨੇ। ਸੋ ਦੋ ਬੱਚੇ, ਇੱਕ ਲੜਕਾ ਤੇ ਲੜਕੀ ਦਾ ਸਾਇਆ ਉੱਠ ਗਿਆ, ਪਿਤਾ ਦਾ ਸਾਇਆ ਉੱਠ ਗਿਆ ਇਹਨਾਂ ਬੱਚਿਆਂ ਤੋਂ। ਤੇ ਜੀਵਨ ਸਾਥਣ ਸਰਬਜੀਤ ਕੌਰ, ਬਹੁਤ ਜ਼ੋਰ ਲਾਇਆ ਉਹਦੇ ਭੈਣ ਭਰਾਵਾਂ ਨੇ, ਰਿਸ਼ਤੇ ਨਾਤਿਆਂ ਨੇ ਉਸਦੇ ਇਲਾਜ ਲਈ, ਪਰ ਉਸ ਨੂੰ ਬਚਾ ਨਾ ਸਕੇ, ਕਿਉਂਕਿ ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ ਵਾਂਗ। ਜਿੰਨੇ ਸਵਾਸ ਉਸ ਮਾਲਕ ਨੇ ਸਾਡੇ ਲਿਖ ਕੇ ਭੇਜੇ ਨੇ, ਓਨੇ ਸਵਾਸ ਹੀ ਇਨਸਾਨ ਇਸ ਦੁਨੀਆ 'ਤੇ ਭੋਗ ਕੇ ਚਲਾ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਮਾਸਟਰ ਰਾਜਵਿੰਦਰ ਸਿੰਘ ਰਾਜ ਆਪਣੇ ਓਨੇ ਸਵਾਸ ਭੋਗ ਕੇ ਇਸ ਫਾਨੀ ਦੁਨੀਆ ਚੋਂ ਮਾਤ ਲੋਕ ਵਿੱਚ ਚਲਾ ਗਿਆ ਹੈ। ਪਿੱਛੇ ਛੱਡ ਗਿਆ ਆਪਣੀਆਂ ਸਦੀਵੀ ਯਾਦਾਂ, ਆਪਣੀ ਚੰਗਿਆਈ, ਤੇ ਇਹ ਚੰਗਿਆਈ ਦੱਸ ਰਹੀ ਹੈ ਉਹਨਾਂ ਦੀਆਂ ਅੰਤਮ ਸੰਸਕਾਰ ਮੌਕੇ ਜੋ ਉਸਦੇ ਅਧਿਆਪਕ ਸਾਥੀ ਬਠਿੰਡਾ ਹੀ ਨਹੀਂ ਦੂਰ ਦੁਰਾਡੇ ਤੋਂ ਵੀ ਆਏ ਨੇ, ਉਸਦੇ ਮਿੱਤਰ ਸਨੇਹੀ ਰਿਸ਼ਤੇਦਾਰ। ਸੋ ਇਹ ਅੰਤਮ ਰਸਮਾਂ ਹੋ ਰਹੀਆਂ ਨੇ। ਜਾਣਾ ਸਭ ਨੇ ਹੈ, ਪਰ ਇੱਥੇ ਚੰਗਿਆਈ ਰਹਿ ਜਾਂਦੀ ਹੈ ਜਦੋਂ ਇਨਸਾਨ ਦੀ ਕਿਸੇ ਦੀ ਚੰਗਿਆਈ ਕੀਤੀ ਹੋਵੇ। ਤੇ ਬੜਾ ਹੀ ਰਾਜਵਿੰਦਰ ਦਾ ਜਿਹੜਾ ਪਰਿਵਾਰ ਆ, ਬੜਾ ਹੀ ਨਿਮਰਤਾ ਵਾਲਾ ਪਰਿਵਾਰ ਆ। ਸੋ ਚਿਖਾ ਨੂੰ ਅਗਨੀ ਦੇ ਦਿੱਤੀ ਗਈ ਹੈ। कश्तियाँ बह जाती है जब तूफान चले जाते हैं, यादें ही रह जाती है जब इंसान चले जाते हैं। ਤੇ ਰਾਜਵਿੰਦਰ ਦਾ ਵਿਛੋੜਾ ਨਾ ਝੱਲਣ ਯੋਗ ਹੈ, ਉਹਦੇ ਪਰਿਵਾਰ ਲਈ ਵੀ ਤੇ ਸਮੁੱਚੇ ਨਗਰ ਲਈ ਵੀ, ਕਿਉਂਕਿ ਐਸੇ ਇਨਸਾਨ ਦੁਨੀਆ 'ਤੇ ਜਦੋਂ ਆਉਂਦੇ ਆ ਆਪਣੀ ਆਯੂ ਥੋੜ੍ਹੀ ਲਿਖਾ ਕੇ ਲਿਆਉਂਦੇ ਨੇ, ਪਰ ਥੋੜ੍ਹੀ ਆਯੂ ਵਿੱਚ ਬਹੁਤ ਵੱਡੇ ਕੰਮ ਕਰ ਜਾਂਦੇ ਨੇ। ਸੋ ਮਾਸਟਰ ਰਾਜ ਜੀ ਪਿੰਡ ਦਿਉਣ ਦੇ ਹਰਮਨ ਪਿਆਰੇ ਇੱਕ ਅਧਿਆਪਕ ਵੀ ਸਨ, ਜਿਨ੍ਹਾਂ ਨੇ ਵਿੱਦਿਆ ਰੂਪੀ ਚਾਨਣਾ ਅੱਜ ਅਖੀਰ ਸਮੇਂ।